ਉਹ ਬੱਲੇ ਉਹ ਤੇਰੇ ਸ਼ੇਰਾ, ਉਹ ਬੱਲੇ ਉਹ ਤੇਰੇ, ਇੱਦਾਂ ਹੀ ਰੱਖੀ, ਇੱਦਾਂ ਹੀ ਰੱਖੀ, ਹਲਾਈ ਨਾ, ਹਲਾਈ ਨਾ। ਇੱਕ ਤੇ ਬੰਦਾ ਸਾਡਾ ਨਾ ਬਹੁਤਾ ਹੀ ਰੈਡੀਮੇਡ ਆ, ਕੱਪੜੇ ਵੀ ਧਵਾਉਂਦਾ। ਆ ਦੀ ਇੱਕ ਵਾਰੀ ਇਹ ਆ ਭੱਠੀਆਂ ਵੇਖ ਲਓ ਕਿੱਡੀਆਂ ਕਿੱਡੀਆਂ, ਉਧਰ ਭਾਂਡਿਆਂ ਦੀ ਸੇਵਾ ਚੱਲਦੀ ਆ, ਇੱਧਰ ਸਾਰੇ ਆ ਕੋਲਡ ਸਟੋਰ ਆ। ਲੈ ਬਈ ਲਾ ਜਰਾ, ਅੱਛਾ ਨਾਲ ਨਾਲ ਕਰਕੇ ਲਾ ਦੇ ਮੈਂ ਮਾੜਾ ਜਿਹਾ ਤੁਹਾਡੀਆਂ। ਲਓ ਜੀ ਬਾਬਾ ਜੀ ਦਾਲ ਪਾਉਣ ਲੱਗੇ ਆ। क्या नाम है आपका? ਰਹਿਮਨ ਭਾਈ, ਰਹਿਮਨ। ਰਾਤ ਨਾ ਘੜੀ ਚ ਆਇਆ ਕਰ, ਪਤਾ ਕਿ ਉੱਥੇ ਦੱਤ ਸਾਹਿਬ ਵੀ ਤੈਨੂੰ ਉਡੀਕਦੇ ਆ। ਉਦਣ ਸਲਮਾਨ ਖਾਨ ਨੇ ਗੁੱਸਾ ਕੀਤਾ ਸੀ ਤੇ ਕਮਰੇ 'ਚ ਚਲ ਗਿਆ ਸੀ ਵਾਪਸ। ਸਾਡੇ ਇੱਥੇ ਸ਼ਾਦੀ ਕਰਦੇ ਆ ਤੇ ਕਿੰਨੇ, ਜਿੱਦਾਂ ਤੁਸੀਂ ਕਿੰਨਾ ਦਿੱਤਾ ਸੀ ਲੜਕੀ ਦੇ ਵਿਆਹ ਤੇ ਸੋਨਾ?
ਨੌ ਤੋਲੇ ਦਿਆ।
ਨੌ ਤੋਲੇ। ਉਹ ਹਾਂ ਹਾਂ,
ਇਹ ਖੋੜ ਹੈਗਾ, ਇਹਦੇ ਵਿੱਚ ਚੰਦਨ ਤਿਆਰ ਹੁੰਦਾ ਅੰਦਰ।
ਅੱਛਾ ਇਹਦੇ ਵਿੱਚ ਵੀ
ਆ ਆ ਆ ਪੇੜ ਹੈਗਾ, ਆ ਪੇੜ ਤੇ ਚੰਦਨ ਤਿਆਰ ਹੁੰਦਾ ਫਿਰ।
ਹਾਂ ਹੋਰ ਵੀ ਹੈਗੇ ਕਿ ਇੱਕ ਹੀ ਆ? ਹੋਰ ਵੀ ਲਾਏ ਹੋਣੇ ਹਨਾ?
ਇਹ ਇਹ ਤਾਂ ਹੁਣ ਬੱਚਾ ਹੈਗਾ, ਹੁਣ ਸ- ਵੱਡਾ ਹੋਗਾ ਨਾ, ਉਹਦੇ ਵਿੱਚ ਚੰਦਨ ਤਿਆਰ ਹੁੰਦਾ।
ਇਹ ਤਾਂ ਅਜੇ ਬੱਚਾ ਹੈ ਹਨਾ। ਹਾਂ ਤੇ ਮੈਂ ਕਿਹਾ ਮੁੰਡਾ ਕਿਹੜੀ ਕਲਾ ਤੁਹਾਨੂੰ ਦਿਖਾਉਂਦਾ ਕਰਕੇ।
तब बनाएंगे।
ਇਹ ਓਹੋ ਗੱਲ ਬਣੀ ਨਹੀਂ।
ਪੁੱਠਾ ਕਰ।
ਟੈਨਸ਼ਨ ਮਤ ਲਓ, ਮੈਂ
ਜਾਂ ਬੱਚੇ ਹੱਥ ਨਾ ਮਾਰੇ ਸਿਰ ਚ ਵਗਾ ਕੇ ਕਿਤੇ।
ਕਰਕੇ ਦੱਸੂਗਾ ਮੁੰਡਾ ਤੁਹਾਨੂੰ, ਇਹ ਚ ਕੋਈ ਸ਼ੱਕ ਨਹੀਂ ਆ। ਵੇਖਿਓ ਬੱਲੇ ਬੱਲੇ ਕਰਾਉਂਦਾ ਤੇ ਕਿੱਦਾਂ ਧਾਗੇ ਨਾਲ ਚੱਕਦਾ ਮੁੜ ਕੇ ਥੱਲਿਓਂ।
ਉਹ ਨਾ ਇਹ ਉਹ ਤੇਰੇ ਬਣ ਗਈ ਨਾ ਥੋੜੀ ਜੀ।
ਆ ਓ ਥੋੜੀ ਇਹ ਹੁਣ ਚੱਕੀ ਚੱਕ ਕੇ ਦਿਖਾਈ।
ਕਿਉਂ
ਕਿਉਂ ਕਿਉਂ ਲਓ ਜੀ, ਹੈ ਕਿ ਨਹੀਂ ਬੰਦੇ 'ਚ ਕਲਾ? ਓ ਵਾਹ ਤੇਰੇ, ਕਰਕੇ ਦੱਸਿਆ ਮੁੰਡੇ ਨੇ, ਹਟਿਆ ਨਹੀਂ ਹੋਲੇ ਦਾ।
ਕਾਰਾਂ ਦੇ ਚੜ੍ਹਦੀਆਂ ਚੜ੍ਹਦੀਆਂ ਲਵਾਂਗੇ।
ਆ ਲੈ ਆ ਲੈ, ਉਹ ਬੱਲੇ ਉਹ ਤੇਰੇ ਸ਼ੇਰਾ, ਉਹ ਬੱਲੇ ਉਹ ਤੇਰੇ, ਇੱਦਾਂ ਹੀ ਰੱਖੀ, ਇੱਦਾਂ ਹੀ ਰੱਖੀ, ਹਲਾਈ ਨਾ, ਹਲਾਈ ਨਾ। ਕਿਉਂ good good good, very good, very good.
ਕਿਉਂ
ਲਓ ਜੀ ਲਿਫਟ ਹੋ ਗਈ ਬੰਦ ਤੇ ਯਾਰ ਤੁਰ ਕੇ ਹੀ ਪੌੜੀਆਂ ਤੇ ਹੋ ਗਏ ਆ।
ਤੁਰ ਕੇ
ਦਸ ਮੰਜ਼ਲਾਂ, ਦਸ ਫਲੋਰ ਆ ਸਾਡੇ ਤੇ, ਚੜ੍ਹਦਿਆਂ ਤੇ ਉਹਦਾ ਝੱਗ ਨਿਕਲ ਜਾਂਦੀ ਆ, ਪਰ ਕੋਈ ਨਹੀਂ, ਏਡੀ ਵੀ ਕੋਈ ਗੱਲ ਨਹੀਂ ਆ। ਮਹਾਰਾਜ ਨੇ ਜੇ ਤੰਦਰੁਸਤੀਆਂ ਬਖਸ਼ੀਆਂ, ਜਵਾਨੀ ਚੜ੍ਹਦੀ ਆ ਸਾਡੀ ਅਜੇ ਤੱਕ।
ਦੋ ਸੌ ਦੋ ਸੌ ਪੌੜੀ ਆ, ਪੌੜੀ ਦੋ ਸੌ ਆ,
ਕਿਹੜੀ ਗੱਲ ਆ, ਤੂੰ ਪਰਨਾ ਲਾ ਦੇਣਾ ਹੀ ਮੇਰਾ। ਤੇ ਮਿਲਦੇ ਲੰਗਰ ਸਾਹਿਬ ਚ ਜਾ ਕੇ ਚਾਹ ਚੂ ਪੀ।
ਪੌੜੀ ਦੋ ਸੌ ਆ।
ਦਸ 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 ਦਸ।
ਗੱਲਾਂ ਗੱਲਾਂ ਮੇਰਾ ਗੱਲਾਂ।
ਓਲੇ ਓਲੇ। ਇਹ ਡਾਂਸ ਕਰਦਾ, ਇਹਨੂੰ ਪਤਾ ਨਹੀਂ ਕਾਹਦੀ ਖੁਮਾਰੀ ਚੜੀ। ਕੀ ਖਾਣਾ ਵਾ ਤੂੰ ਏਦਾਂ ਦਾ ਜਿਹੜਾ ਤੂੰ ਏਦਾਂ ਕਰਦਾ ਰਹਿੰਦਾ ਆ? ਕਹਿੰਦਾ ਜੀ ਬਿਲਡਿੰਗ ਦਾ ਨਾਲ ਨਾਲ।
ਮੌਸਮ ਮੌਸਮ ਹੋ ਗਿਆ ਜੀ ਔਸਮ। ਲੰਗਰ ਸਾਹਿਬ ਆ ਕੱਪੜੇ ਦੇ ਕੇ ਤੇ ਫੇਰ ਚੱਲੀਏ ਅੱਗੇ ਨੂੰ।
ਹਾਂਜੀ।
ਆ ਫੜਾ, ਧੋ ਦੇ ਚੰਗੀ ਤਰ੍ਹਾਂ। ਉਹ ਦੱਸਦੀ ਕਿ ਦਾਗ ਆ ਪਿੱਛੇ ਲੱਗਾ, ਲਾ ਦੀ ਆ। ਇੱਕ ਤੇ ਬੰਦਾ ਸਾਡਾ ਨਾ ਬਹੁਤਾ ਹੀ ਰੈਡੀਮੇਡ ਆ, ਕੱਪੜੇ ਵੀ ਧਵਾਉਂਦਾ। ਉਹ ਉਹਦੇ ਵਿੱਚ ਹੀ ਲਿਖਾ ਲਈ। ਕੱਲ ਕਿੰਨੇ ਵਜੇ? ਫੋਨ ਫੋਨ ਨੰਬਰ ਹੈਗਾ ਆ? ਚੱਲ ਆ ਜਾ ਫਿਰ। ਐਲੇ ਰੌਣਕਾਂ ਲੱਗਦੀਆਂ ਜੀ ਪੂਰੀਆਂ। ਚੱਲ ਆ ਜਾ, ਆ ਜਾ। ਲਓ ਜੀ, ਗੁਰਦੁਆਰਾ ਲੰਗਰ ਸਾਹਿਬ ਆ ਗਏ ਆ। ਇੱਧਰ ਲੰਗਰ ਆ, ਲੰਗਰ ਹਾਲ। ਲਓ ਵਾਹਿਗੁਰੂ ਜੀ। ਉਹ ਆ ਵਾਹਿਗੁਰੂ। ਲਓ ਜੀ, ਕਰੋ ਦਰਸ਼ਨ। ਇੱਧਰ ਆ, ਬਾਰਿਸ਼ ਦਿਖਾ ਦੀ ਮਾੜੀ ਜਿਹੀ, ਚੱਲੀਏ।
ਮੁੱਖ ਮੁਖੀ ਬਾਬਾ ਨਰਿੰਦਰ ਸਿੰਘ ਦਾ।
ਬਾਬਾ ਨਰਿੰਦਰ ਸਿੰਘ ਤੇ ਬਾਬਾ ਬਲਵਿੰਦਰ ਸਿੰਘ ਜੀ ਦੋਵੇਂ ਯਾਰ ਮੁੱਖ ਮੁਖੀ ਆ ਇੱਥੇ।
ਜਥੇਦਾਰ ਬਾਬਾ
ਨਹੀਂ ਆਹੋ, ਤੇ ਬਾਰਿਸ਼ ਰੋਜ਼ ਹੀ ਆ ਜਾਂਦੀ ਇੱਥੇ। ਦੇਖੋ ਮੀਂਹ ਕਿੰਨਾ ਤੇਜ਼ ਲੱਗਾ ਆ। ਓ ਵਾਹਿਗੁਰੂ, ਦੇਖ ਲਾ, ਕੱਲ ਪਰਸੋਂ ਦਾ ਮੀਂਹ ਲਗਾਤਾਰ ਹੀ ਲੱਗਾ ਆ।
ਹੈ।
ਅੱਜ ਅੱਜ ਥੋੜਾ ਜਿਹਾ ਦਿਨੇ ਨਹੀਂ ਪਿਆ।
ਯਾਰ ਰੰਗ ਲਿਆ ਰਹੇ।
ਇੱਥੇ ਇੱਕ ਦਿਨ ਵੀ ਗਰਮੀ ਨਹੀਂ ਲੱਗੀ ਸਾਨੂੰ। ਵਾਹਿਗੁਰੂ। ਤੇ ਆ ਸਾਹਮਣੇ ਜੋ ਆ ਫੋਟੋ ਦੇ ਵਿੱਚ ਲੱਗਾ ਬੋਰਡ ਤੇ, ਇਹ ਤੁਹਾਨੂੰ ਦੱਸਿਆ ਵੀ ਇੰਨੀ ਲੰਗਰ ਦੀ ਸੇਵਾ, ਚਾਹ ਦਾ ਲੰਗਰ ਜੇ ਲਾਉਣਾ ਹੋਏ ਇੱਕ ਦਿਨ ਲਈ, ਸਾਰਿਆਂ ਦੀ ਸੇਵਾ ਲਿਖੀ ਆ ਵੀ ਇੰਨੀ ਇੰਨੀ ਸੇਵਾ ਆ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਇਕਵੰਜਾ ਹਜ਼ਾਰ। ਸੋ ਜੇ ਕੋਈ ਵੀਰ ਭਰਾ ਕਰਨਾ ਚਾਹਵੇ ਤੇ ਇੱਥੇ ਆ ਕੇ ਕਰ ਸਕਦਾ। ਸੋ ਦੇਖ ਲਿਓ, ਪੜ੍ਹ ਲਿਓ ਤੁਸੀਂ, ਤੇ ਸਾਰਾ ਕੁਛ ਇਹਨਾਂ ਨੇ ਦੱਸਿਆ ਆ ਉੱਪਰ। ਲਓ ਵੀ ਅੱਜ ਇੱਧਰ ਬਾਬਾ ਜੀ ਨੇ ਆਵਾਜ਼ ਮਾਰ ਲਈ। ਕਿੱਧਰ? ਚਲੋ ਬਾਬਾ ਜੀ। ਲਓ ਜੀ, ਇੱਧਰ ਵੀ ਸਾਰਾ ਲੰਗਰ ਹਾਲ ਹੀ ਆ। ਇੱਧਰ ਸਾਰੇ ਕੋਲਡ ਸਟੋਰ। ਆਹ ਵੇਖੋ ਜੀ ਭੱਠੀ ਇੱਥੇ, ਆਹ ਭੱਠੀ, ਇਹ ਭੱਠੀਆਂ ਭੱਠੀਆਂ ਹਨਾ। ਆਹ ਉੱਧਰ ਮਾਤਾ ਲੱਗੀਆਂ ਜੀ ਫੁਲਕੇ ਪਕਾਉਣ। ਲਓ ਵਾਹਿਗੁਰੂ। ਚੱਲ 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 ਚੱਲ, ਮੈਂ ਦਿਖਾ ਦਈਏ ਇੱਕ ਵਾਰੀ। ਇਹ ਆ ਭੱਠੀਆਂ ਵੇਖ ਲਓ ਕਿੱਡੀਆਂ ਕਿੱਡੀਆਂ। ਉੱਧਰ ਭਾਂਡਿਆਂ ਦੀ ਸੇਵਾ ਚੱਲਦੀ ਆ, ਇੱਧਰ ਸਾਰੇ ਆ ਕੋਲਡ ਸਟੋਰ ਆ ਚੀਜ਼ਾਂ ਰੱਖਣ ਨੂੰ। ਚਲੋ ਚਲੋ।
ਚਲੋ ਲਓ ਜੀ, ਠੀਕ ਆ ਜੀ, ਕਰ ਲਈਏ ਸੇਵਾ। ਹਾਂਜੀ ਹਾਂਜੀ, ਚੱਲ ਬਈ।
ਚੜਾ ਉੱਤੇ।
ਹਾਂ ਹਾਂ, ਕੀ ਕਹਿੰਦੇ?
ਅੱਛਾ, ਮੈਂ ਲਾਉਣਾ ਉੱਤੇ ਚੜ ਕੇ ਚਲੋ।
ਲੈ ਬਈ ਲਾ ਜਰਾ। ਅੱਛਾ, ਨਾਲ ਨਾਲ ਕਰਕੇ ਲਾ ਦੇ, ਮੈਂ ਮਾੜਾ ਜਿਹਾ ਤੁਹਾਡੀਆਂ। ਲਓ ਜੀ, ਬਾਬਾ ਜੀ ਦਾਲ ਪਾਉਣ ਲੱਗੇ ਆ। ਬਲਟੋਇਆਂ ਚੋਂ ਦੇਖੋ ਕਿੱਡੇ ਕਿੱਡੇ ਬਲਟੋਏ ਆ। ਚਲੋ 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 ਚਲੋ, ਠੀਕ ਆ ਜੀ, ਕਰ ਲਈਏ ਸੇਵਾ ਹੁਣ।
ਜਾ ਉਧਰੋਂ ਬਾਲਟੀ।
ਲਈ ਜਾਈਏ, ਇਹ ਉੱਧਰ ਰੱਖਣੀਆਂ ਆ ਲੰਗਰ ਹਾਲ 'ਚ। ਇੱਥੇ ਲੰਗਰ ਹਾਲ ਦੇ ਵਿੱਚ ਭਾਂਡਿਆਂ ਦੀ ਸੇਵਾ ਨਾਲ ਹੀ ਉੱਪਰਲੇ ਪਾਸੇ ਚੜ੍ਹ ਕੇ ਹੈਗੀ ਆ। ਤੇ ਦੇਖੋ ਬੀਬੀਆਂ ਲੱਗੀਆਂ, ਛੋਟੀ ਜਿਹੀ ਬੱਚੀ ਲੱਗੀ ਆ ਭਾਂਡੇ ਸਾਫ਼ ਕਰਨ ਬਰਤਨ। ਗੁਰੂ ਘਰ ਦੀ ਸੇਵਾ ਜਿਹਦੇ ਹਿੱਸੇ ਆਉਂਦੀ ਆ ਜੀ, ਉਹੀ ਲੁੱਟਦਾ ਆ। ਬਾਕੀ ਮਹਾਰਾਜ ਨੇ ਜਿੰਨੀ ਕੁ ਕਰਵਾਈ ਉਨੀ ਕੁ ਅਸੀਂ ਕੀਤੀ ਆ ਤੇ ਕਰੀ ਜਾਂਦੇ ਆ ਤੁਹਾਡੇ ਸਾਹਮਣੇ। ਸੋ ਦੇਖੋ ਇੱਥੇ ਆਨੰਦ ਮੇਲਾ ਆਉਂਦਾ ਜੀ ਸੇਵਾ ਕਰਨ ਦਾ, ਮੱਲੋ ਮੱਲੀ ਬੰਦੇ ਦਾ ਦਿਲ ਕਰਦਾ ਹੈ ਸੇਵਾ ਕਰਨ ਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਤੇ ਆਪਣਾ ਗੁਰੀ ਭਰਾ ਵੀ ਵੇਖੋ ਕਿੱਦਾਂ ਬੱਲੇ ਬੱਲੇ ਕਰਾਈ ਜਾਂਦਾ ਕਿ ਨਹੀਂ, ਬਣਿਆ ਕਿ ਨਹੀਂ ਪੂਰਾ ਸਾਊ ਪੁੱਤ ਪੰਜਾਬ ਦਾ। ਦੇਖੋ ਜੀ ਬਾਹਰ ਛੱਟਾਂ ਕਿੱਦਾਂ ਲੱਗੀਆਂ, ਇੱਥੇ ਨਹੀਂ ਹਟਦੀਆਂ, ਇੱਥੇ ਬਸ ਬੱਬੂ ਮਾਨ ਦਾ ਗਾਣਾ ਸੱਚ ਹੋ ਜਾਂਦਾ, ਮੁੰਬਈ ਕੀ ਬਰਸਾਤ ਔਰ ਹੈ ਸਹੀ ਗੱਲ ਕਿ ਨਹੀਂ?
ਹੂੰ ਹੂੰ
ਇਹ ਤੇ ਮਹਾਰਾਸ਼ਟਰ ਦੀ ਬਰਸਾਤ ਦਾ ਕੋਈ ਭਰੋਸਾ ਨਹੀਂ ਕਦੋਂ ਆ ਜਾਣਾ।
ਕੋਈ ਭਰੋਸਾ ਨਹੀਂ।
ਪਰ ਜਿੱਦਣ ਦੇ ਆਪਾਂ ਆਏ ਅੱਜ ਅੱਠ ਨੌ ਦਿਨ ਹੋ ਚੱਲੇ ਆ, ਤੇ ਮੀਂਹ ਵੀ ਪਈ ਜਾਂਦਾ ਤੇ ਮੌਸਮ ਵੀ ਠੰਡਾ, ਧੁੱਪ ਦਾ ਸਾਨੂੰ ਧੁੱਪ ਦੇ ਦਰਸ਼ਨ ਨਹੀਂ ਹੋਏ ਹੈ।
ਠੰਡਾ ਹੀ ਆ ਮੌਸਮ। ਹੂੰ ਚਾਹ ਪੀ ਲਿਆ।
ਤੇ ਉਧਰ ਗੁਰੂ ਘਰ ਤੇ ਨਹੀਂ ਜਾ ਹੋਇਆ ਸੱਚਖੰਡ ਤੇ, ਕਿਉਂਕਿ ਬਾਰਿਸ਼ ਬੜੀ ਆ। ਬਾਕੀ ਬੈਠੀ ਆਪਾਂ ਜਾ ਕੇ ਉੱਥੇ, ਕਿਉਂ ਜੀ?
ਹਾਂਜੀ ਬਿਲਕੁਲ ਜੀ, ਵਾਹਿਗੁਰੂ।
ਚਲੀਏ ਜੀ, ਚਲੋ ਫੇਰ, ਚਲੋ ਸਿੱਧੂ ਸਾਹਿਬ ਹੋਵੋ ਗਾਂਹ ਨੂੰ, ਚਲੋ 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 ਚਲੋ, ਦੌੜ ਪੋ। ਵੇਖ ਕਿੱਦਾਂ ਜਾਂਦਾ, ਉਦਾਂ ਨਹੀਂ ਤੇ ਦੌੜਿਆ ਜਾਂਦਾ। ਹੁਣ ਵੇਖਿਆ ਦੌੜੇ ਦੀ, ਓਏ ਹੋਏ ਹੋਏ। ਲਓ ਜੀ, ਰਾਤ ਤੇ ਨਹੀਂ ਜਾ ਹੋਇਆ ਕਿਉਂਕਿ ਬਾਰਿਸ਼ ਬਹੁਤ ਸੀਗੀ, ਤੇ ਆਪਾਂ ਸਵੇਰੇ ਗੁਰੂ ਘਰ ਦੇ ਦਰਸ਼ਨ ਕਰਨ ਆ ਗਏ ਆ। ਤੇ ਕਰੋ ਸਵੇਰ ਦਾ ਆਨੰਦ ਲਓ ਜੀ, ਗੁਰੂ ਘਰ ਦੇ ਕਰੋ ਦਰਸ਼ਨ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ। ਵੇਖੋ ਆਹ ਦਿਨਾਂ 'ਚ ਥੋੜਾ ਜਿਹਾ ਸੰਗਤ ਘਟਦੀ ਆ। ਤੁਹਾਡੀ ਲਿਫਟ 'ਚ ਬਹਿਣਾ, ਪਰਫਿਊਮ ਪਾਉਣਾ ਹੀ ਪੈਣਾ। ਠੀਕ ਲੱਗਣ ਦੀ ਪੱਗ ਅੱਜ? ਗੁੱਡ। ਲੈ ਮੌਸਮ ਠੀਕ ਹੀ ਆ ਯਾਰ, ਧੁੱਪ ਧੁੱਪ ਤੇ ਇੰਨੀ ਹੈ ਨਹੀਂ ਆ ਉਦਾਂ। ਚਲੋ ਮਾੜਾ ਮੋਟਾ ਤੇ ਹੁਣ ਹਲੇ ਚੜ ਜਾਂਦੀ ਪੰਜ ਦਸ ਮਿੰਟ ਲਈ, ਪਰ ਫਿਰ ਨੱਪ ਲੈਂਦਾ ਹੈ ਵਾਹਿਗੁਰੂ।
ਪਹਿਲਾਂ ਸੀਗੀ ਧੁੱਪ।
ਇਹ ਮੁੰਡੇ ਆਉਣ ਲੱਗੇ ਆ ਬਾਹਰ ਹੈਂ। ਵਾਹ
ਸਪੀਡ ਯਾਰ ਥੋੜੀ ਜਿਹੀ ਮੈਨੂੰ ਸਲੋ ਲੱਗਦੀ ਗੱਲ ਅੱਜ।
ਹਾਂ, ਨਹੀਂ ਨਹੀਂ, ਠੀਕ ਆ, ਸਪੀਡ ਠੀਕ ਆ ਅੱਜ ਤੇ ਠੀਕ ਆ, ਫੋਰ ਜੀ ਚੱਲਣ ਦਿਆ ਨਾ।
ਫਾਈਵ।
ਆ ਚਾਹ ਦਾ ਪੀ ਕੇ ਤੇ ਫੇਰ ਹੀ ਆਪਾਂ ਅੱਗੇ ਪਾਸੇ ਜਾਣਾ। ਤੇ ਆਹ ਭਰਾ ਦਾ ਪੰਜਾਬੀ ਇੱਥੇ ਲੱਗਾ ਜਿਹੜਾ ਪਰੌਂਠੇ ਛਕਣ ਦਿਆ ਨਾ, ਇਹਨੇ ਇਹਨੇ ਸਾਨੂੰ ਚਾਹ ਪਾਣੀ ਪੁੱਛਣਾ ਹੁੰਦਾ ਵਧੀਆ ਤਰੀਕੇ ਨਾਲ।
ਇਹ ਭਰਾ ਸਾਡੀ ਬਹੁਤ ਸੇਵਾ ਕਰਦਾ।
ਇਹ ਪਰਨਾ ਬੰਨਿਆ ਨੀ ਗੋਲ ਦਮਾਲੇ ਵਾਲਾ। ਤੇ ਆ ਇੱਥੇ ਮੌਸੀਆਂ ਲੱਗੀਆਂ ਆ ਰੋਟੀ, ਇਹਨਾਂ ਨੂੰ ਮੌਸੀਆਂ ਕਹਿੰਦੇ ਆ। ਹੁਣ ਪਤਾ ਨਹੀਂ ਮੌਸੀਆਂ ਮਾਸੀ ਨੂੰ ਕਹਿੰਦੇ ਜਾਂ ਹੋਰ ਕਿਸੇ ਨੂੰ ਕਹਿੰਦੇ।
ਆਹੋ, ਮੌਸੀ ਮਾਸੀ ਮਾਸੀ ਕੋ ਨਹੀਂ ਮੈਂ ਚੱਲ ਆਇਆ ਇੱਧਰ ਯਾਰ।
मौसी किसको कहते हैं? आपका क्या नाम है? क्या नाम है आपका? रहमन भाई? रहमन, रिमन भाई। अच्छा, आपका नाम? उसका नाम क्या है? ज्योति भाई। भाई क्यों कहते हो? भाई क्यों कहते हो भाई?
ਉਹ ਬਾਈ ਕੰਮ ਕਰਨ ਵਾਲੇ ਨੂੰ ਕਹਿੰਦੇ।
अच्छा, ठीक, करने वाले, ठीक है, ठीक ठीक है, ठीक है, ठीक है, ठीक। कितना टाइम हो गया यहाँ लगे को? कितना टाइम हो गया यहाँ? एक साल, एक महीना। अच्छा, नए नए आए हो, ठीक है, बढ़िया, दिल लग गया है? यहाँ के हो, नांदेड़ के ही हो? ਵੈਰੀ ਗੁੱਡ, ਨਜ਼ਾਰੇ ਲੂਟੋ। ਇਹ ਗੱਲਾਂ ਦਾ ਤਾਂ ਹੀ ਇੰਨੀ ਰੀਹ ਬਣਦੀ ਦੀ ਆ।
ਬਾਬਾ ਜੀ, ਉਹ ਜੇ- ਜਿਹੜੀ ਕੰਮ ਵਾਲੀ ਹੁੰਦੀ ਨਾ, ਉਹਨੂੰ ਬਾਈ ਕਹਿੰਦੇ ਆ।
ਅੱਛਾ, ਸਾਰਾ ਪਤਾ ਜਨਾਬ ਨੂੰ ਹੈ ਇੰਗਲੈਂਡੀਆ ਜੀ।
ਤੈਨੂੰ ਪਤਾ ਬੰਬੇ ਸਾਡੀ ਸੈਟਿੰਗ ਹੈ ਤੇ ਉੱਥੇ ਵੀ ਬਾਈ ਕਹਿੰਦੇ ਆ।
ਬੰਬੇ, ਪਰ ਰਾਤ ਤੂੰ ਬੰਬੇ ਨਹੀਂ ਗਿਆ।
ਤੂੰ ਜਾਣ ਨਹੀਂ ਦਿੱਤਾ। ਹੁਣ ਕਰਾਉਂਦੇ ਆ ਟਿਕਟ ਯਾਰ, ਇਹ- ਹੁਣ ਜਾਈਏ ਇੱਕ ਵਾਰੀ ਘਰੇ।
ਰਾ ਕਰਾ ਰਾਤ ਨਾ ਘੜੀ ਜਾਇਆ ਕਰ, ਪਤਾ ਕਿ ਉੱਥੇ ਦੱਤ ਸਾਹਿਬ ਵੀ ਤੈਨੂੰ ਡੀਕਦੇ ਆ।
ਨਹੀਂ ਨਹੀਂ ਨਹੀਂ,
ਉਦਣ ਸਲਮਾਨ ਖਾਨ ਨੇ ਗੁੱਸਾ ਕੀਤਾ ਸੀ ਤੇ ਕਮਰੇ 'ਚ ਚਲ ਗਿਆ ਸੀ ਵਾਪਸ, ਨਹੀਂ ਤੇ ਤੈਨੂੰ ਆ ਕੇ ਜੱਫੀ ਕਰਕੇ ਤੇ ਤੇਰੀ ਪੱਪੀ ਲੈ ਕੇ ਜਾਂਦਾ ਈ ਉਹ ਬੰਗਲੇ 'ਚੋਂ ਉਤਰ ਕੇ।
ਵੀਡੀਓ ਕਾਲ 'ਚ ਵੀ ਲੈਂਦਾ ਵਾ।
ਤੇ ਹੁਣ ਉਹ ਵਾਪਸ ਚਲ ਗਿਆ ਵੀ ਮੇਰਾ ਵੀਰ ਅੱਜ ਆਇਆ ਨਹੀਂ, ਤੇ ਮੇਰੇ ਹਿਸਾਬ ਨਾਲ ਉਹਨੇ ਕੱਲ ਦੀ ਰੋਟੀ ਵੀ ਨਹੀਂ ਖਾਧੀ ਹੋਣੀ ਤੇ ਅਰਬਾਜ਼ ਖਾਨ ਦੇਣ ਆਇਆ ਹੋਣਾ ਰੋਟੀ ਉਹਨੂੰ, ਤੇ ਉਹਨੇ ਨਹੀਂ ਖਾਧੀ ਹੋਣੀ ਵੀ ਮੈਂ ਆਪਣੇ ਭਰਾ, ਪਤਾ ਕੀ ਇੱਕ ਪਿਆਰ ਬਣ ਜਾਂਦਾ, ਤੇਰੀ ਹੈਗੀ ਅਟੈਚਮੈਂਟ, ਤੂੰ ਉਹਨਾਂ ਦਾ ਕਰਦਾ ਕੰਮ ਕੁੰਮ, ਨੌਕਰ ਆ ਤੂੰ ਉਹਨਾਂ ਦਾ, ਕੋਈ ਝਾੜੂ ਫੇਰ ਪੋਚਾ।
ਮੈਂ ਭੈਣ ਚੋਦਾ ਬੂਟ ਲਾ ਲੈਣਾ ਈ। ਕੱਟ ਨੂੰ ਸਾਲਾ ਨਾ ਓਏ।
ਕਿਉਂ ਕੱਟਣੀ ਹੁਣ, ਇਹ ਇਦਾਂ ਹੀ ਜਾਣੀ ਆ, ਕੁਛ ਨਹੀਂ ਹੁੰਦਾ।
ਕੱਟਣੀ ਆ ਕਿਉਂਕਿ
ਚੰਡਾ ਰਵਾਜ ਰਵਾਜ ਤੇ ਤਾਂ ਤੂੰ ਛੱਡ ਦਿੰਦਾ ਕਈ ਵਾਰੀ।
ਉਹ ਉਹ ਪੈਰੀ ਪੈਂਦਾ ਮੇਰੇ।
ਉਹ ਪੈਰੀ ਪੈਂਦਾ, ਸਲਮਾਨ ਖਾਨ ਤੈਨੂੰ ਜੱਫੀ ਪਾਉਂਦਾ ਆ, ਉਹ ਜੱਫਾ
ਉਹ ਉਹ ਜੱਫੀ ਪਾਉਂਦਾ, ਉਹ ਮੇਰੇ ਪੈਰੀ ਪੈਂਦਾ ਤੇ ਜਿਹੜਾ ਦੂਜਾ ਵਾ ਨਾ ਸੋਹੇਲ ਆ, ਉਹ ਮੇਰੇ ਨਾਲ ਬਹਿੰਦਾ।
ਜਿਹੜਾ ਸੁਹੇਲ ਖਾਨ ਤੇ ਡੈਡੀ ਉਹਨਾਂ ਦੇ ਸਲਮਾਨ ਖਾਨ ਜੀ ਦੇ, ਉਹ ਕਦਰ ਕਰਦੇ ਪੂਰੀ ਆਪਣੀ।
ਉਹ ਉਹ ਤੇ ਦੂਰੋਂ ਭੱਜ, ਉਹਨਾਂ ਕਰਕੇ ਤੇ ਮੈਨੂੰ ਅੱਗੋਂ ਬੱਚੇ ਮਿਲੇ ਆ।
ਕਹਿੰਦੇ ਸ਼ੇਰ ਨੇ ਘਸੁੰਨ ਮਾਰਿਆ ਸੀ ਇੱਕ ਦਿਨ ਕਿ ਤੇਰੇ ਲੱਕ ਲੁੱਕ ਚ ਹੈਂ।
ਉਹ ਸਾਲਿਆ ਉਹਦਾ ਅੰਕਲ ਟ੍ਰੇਨ 'ਚ ਮਿਲਿਆ ਸੀ ਨਾ, ਉਹ ਸੱਚੀ ਕਹਿੰਦਾ ਸੀ, ਕਹਿੰਦਾ ਮੈਂ ਸਟੇਜ ਤੇ ਚੜਿਆ ਤੇ ਤੇ ਉਹਨੇ ਸ਼ੇਰੇ ਨੇ ਮੈਨੂੰ ਧੌਣੋਂ ਫੜ ਲਿਆ ਤੇ ਬਾਅਦ ਚੋਂ ਦੀਪਕ ਨੇ ਕਿਹਾ ਇਹ ਬੰਦਾ ਆਪਣਾ ਹੈ।
ਆਹੋ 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 ਆਹੋ। ਯਾਰ ਇਹ ਪਤਾ ਕੀ ਹੁਸ਼ਿਆਰੀ ਵੀ ਬੜੀ ਕਰਦਾ ਈ ਅੰਕਲ, ਇਹ ਜਾ ਕੇ ਚੜ ਗਿਆ ਹੋਣਾ ਉੱਤੇ, ਸਿਕਿਉਰਿਟੀ ਇੰਨੀ ਹੋਣੀ ਮਾਮਾ ਉਹਨਾਂ ਨੂੰ ਹੁਣ ਸਿਕਿਉਰਿਟੀ ਪੂਰੀ ਮਤਲਬ ਹੈਗੀ ਆ ਵੀ ਇੱਥੇ ਕੋਈ ਚੜ ਲਾਗੇ ਨਹੀਂ ਆਉਣ ਦੇਣਾ।
ਨਹੀਂ ਚੜਿਆ ਸੱਚੀ ਹੋਣਾ ਹੀ ਇਹ ਲਾਗੇ ਨਹੀਂ ਤੇ ਇਹ
ਤੇ ਇਹ ਸਾਲਾ ਗਿਆ ਹੋਣਾ ਤੀਲਾ ਜਿਹਾ, ਜਿਹੜੇ ਲਾਗੇ ਤੇ ਉਹਨਾਂ ਨੇ ਮਾਰ ਕੇ ਘਸੁੰਨ ਦੀ ਬੱਖੀ ਚੋਂ।
ਉਹ ਉਹ ਕਹਿੰਦੇ ਹੋਣੇ ਆ ਇਹ ਸਾਲਾ ਸੂਈ ਜੀ ਹੈਗੀ ਖਰੇ, ਇਹਨੇ ਕਿੱਥੋਂ ਕੀ ਪਿਸਤੌਲ ਕੱਢ ਲੈਣਾ ਕਿ ਸਾਡਾ ਬੰਦਾ ਹੀ ਨਾ ਠੋਕ ਜੇ ਜਾਂਦੀ ਵਾਰੀ ਕਿ ਚੱਲ ਇਹਨੇ ਸੂਈ
ਠੋਕ ਜੇ ਸ਼ੇਰ। ਇਹਦੇ ਇਹਦੇ ਛੱਡੀਆਂ ਹੋਣੀਆਂ ਸ਼ੇਰੇ ਨੇ, ਦੱਸਦਾ ਨਹੀਂ ਤੇ ਛੱਡੀਆਂ ਹੋਣੀਆਂ।
ਸ਼ੇਰ ਸ਼ੇਰੇ ਨੇ ਇਹਦੀ ਧੌਣੋਂ ਫੜਿਆ ਇਹਨੂੰ ਤੇ ਬਾਅਦ ਚ ਉਹ ਕਹਿੰਦੇ ਹੋਣੇ ਆ, ਹੈਂ, ਉਹ ਕਹਿੰਦੇ ਹੋਣੇ ਚੱਲ ਹਥਿਆਰ ਦੇਖੋ ਚੀਜ਼ ਜਿਹੀ ਕੋ ਕੀ ਹੋਣਾ ਵਾ, ਇਹਨੇ ਕੋਈ ਆ ਹੱਡੀ ਹੁੱਡੀ ਮੇਰੇ ਸਲਮਾਨ ਦੇ ਚੋਲਤੀ ਤੇ ਸਲਮਾਨ ਕੀ ਹੈ
ਹਾਂ, ਇਹਨੂੰ ਸਭ ਪਤਾ। ਦੇਖੋ ਜੀ, ਇਹ ਹੈਗਾ ਬੜਾ ਮਤਲਬ। ਹੂੰ। ਆ ਵੇਖੀ ਓਏ, ਚਾਹ ਚਾਹ ਪੀ ਕੇ ਵੇਖੀ। ਸਾਲਿਆਂ ਨੇ ਮਿੱਠਾ ਪਾਇਆ ਹੀ ਨਹੀਂ। ਵੇਖੀ ਇੱਕ ਵਾਰੀ, ਪਹਿਲਾਂ ਪੀ, ਪਹਿਲਾਂ ਪੀ। ਇਹਨਾਂ ਨੂੰ ਕੀ ਕਹਿਣਾ, ਜੇ ਠੋਕ ਕੇ ਕਿਹਾ ਵੀ ਮਿੱਠਾ ਠੋਕ ਕੇ ਇਹਨੂੰ ਪ੍ਰੈਸ।
ਵੀਰ? ਖੰਡ ਨਹੀਂ ਹੈਗੀ ਯਾਰ, ਖੰਡ
ਯਾਰ ਆ ਯਾਰ ਆਪਾਂ ਇੰਨਾ ਕਿਹਾ ਮਿੱਠਾ, ਮਿੱਠਾ ਪਾਇਆ ਹੀ ਨਹੀਂ ਯਾਰ,
ਆ ਆਪਾਂ ਇੱਥੇ ਆਉਣਾ ਹੀ ਨਹੀਂ ਯਾਰ ਹੁਣ ਤੋਂ। ਨਾਲ ਦੇ ਤੇ ਢਾਬੇ ਤੇ ਚਲੀਏ।
डाला ही नहीं यार मिठा। तो हम ਮਿੱਠੇ ਬਿਨਾ कैसे ਸਰਵਾਈਵ ਕਰਾਂਗੇ?
ਮੈਂ ਕਹਿੰਦਾ ਕਿਲੋ ਖੰਡ ਲੈ ਕੇ ਨਾਲ ਰੱਖਣੀ, ਜਹਾਂ ਕਮ ਪੜਤੀ ਹੈ ਘੋਲ ਲੇਗਾ ਆਪਣੀ।
ਮੈਂ ਕਹਿੰਦਾ ਇੱਕ ਬੈਗ ਰੱਖੀ ਤੇ ਉਹਦੇ ਵਿੱਚ, ਪਰਸ ਦੇ ਵਿੱਚ ਮਿੱਠਾ ਰੱਖੀ ਹੈ।
ਚਮਚਾ ਕਹਾਂ? ਹਾਂ।
ऐसा मत किया करो, मीठा ज्यादा डाला करो हमारी चाय में। हम तो चाय के साथ ही जीते हैं। हाँ, ऐसे क... ओ जा ओए ओए। ਕੋਈ ਬਾਤ ਨਹੀਂ, ਪਾਓ ਖੰਡ। ਹਾ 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 ਲਾਇਆ ਗੱਲਿਆ ਤੂੰ। ਲਓ ਜੀ, ਪੀ ਲਈਏ ਚਾਹ ਤੇ ਮਿਲਦੇ ਆਂ ਫੇਰ। ਇਹਨੇ ਬੰਬੇ ਵੀ ਰਾਤ ਨੂੰ ਜਾਣਾ ਹੁੰਦਾ, ਉਹ ਵੀ ਤੁਹਾਨੂੰ ਦੱਸਾਂਗੇ ਕਿੱਦਾਂ ਜਾਂਦਾ। ਬਾਕੀ ਹੁਣ ਪਹਿਲਾਂ ਚਾਹ ਪੀ ਲਈਏ ਤੇ ਫਿਰ ਜਾਈਏ ਗੁਰੂ ਕੇ ਬਾਗ। ਅੰਕਲ, ਜਿੱਦਾਂ ਤੁਸੀਂ ਇੱਥੇ ਦੱਸਦੇ ਪਏ ਕਿ ਸਾਡੇ ਇੱਥੇ ਸ਼ਾਦੀ ਕਰਦੇ ਆ ਤੇ ਕਿੰਨੇ, ਜਿੱਦਾਂ ਤੁਸੀਂ ਕਿੰਨਾ ਦਿੱਤਾ ਸੀ ਲੜਕੀ ਦੇ ਵਿਆਹ ਤੇ ਸੋਨਾ?
समझा रेट का। नौ तोले दिया था।
ਨੌ ਤੋਲੇ। ਉਹ ਵਾਹ, ਕਿਆ!
जब जब बत्ती हजार रुपया तोला था तब।
ਹਮ, ਦੇਖੋ ਜੀ, ਇਹਨਾਂ ਦੇ ਰਿਵਾਜ ਆ ਮੈਂ ਮਤਲਬ ਜਿੰਨਾ ਦਸ ਗੁਰੀ ਭਾ ਵੀ ਕੀ ਹਿਸਾਬ।
मतलब कि तीन, ਮਤਲਬ ਕਿ ਕਰੀਬ ਕਰੀਬ ਤਿੰਨ ਲੱਖ ਦਾ ਸੋਨਾ ਹੀ ਦਿੱਤਾ ਵਾ। ਤੇ ਇਹਨਾਂ ਦੇ ਇਹ ਰੀਤੀ ਰਿਵਾਜ ਆ, ਜੇ ਲੜਕੇ ਦੀ ਸਰਕਾਰੀ ਨੌਕਰੀ ਆ ਤੇ ਉਸ ਹਿਸਾਬ ਨਾਲ ਲੜਕੀ ਦੇ ਪਰਿਵਾਰ ਨੂੰ ਪੈਸੇ ਦੇਣੇ ਪੈਣੇ, ਜਾਂ ਦਸ ਲੱਖ ਮੰਗ ਲਿਆ ਜਾਂ ਪੰਦਰਾਂ ਲੱਖ।
ਹਾਂ,
ਜੇ ਕਿਸੇ ਕੋ ਵਧੀਆ ਪ੍ਰਾਪਰਟੀ, ਆਪਣੇ ਵਧੀਆ ਬਿਜ਼ਨਸ ਆ, ਅਗਲੇ ਤੀਹ ਤੀਹ ਲੱਖ ਵੀ ਮੰਗ ਲੈਂਦੇ ਆ ਜੀ, ਸਾਡੀ ਤੀਹ ਲੱਖ ਦਓ, ਏਦਾਂ ਆ ਨਾਲ।
ਬੱਲੇ। ਹਾਂ, ਤੇ ਉਹਨੂੰ ਉਸ ਅੱਛਾ, ਐਸੇ ਹੀ ਹੈ ਨਾ, ਐਸੇ ਹੀ ਹੈ।
ਐਸੇ ਹੀ ਆ ਬਈ, ਐਸੇ ਹੀ ਆ।
ਕੀ ਬਾਤ!
ਇਹ ਪੰਜਾਹ ਵੀਹ ਵੀਹ ਲੱਖ ਨਾਲ, ਪੰਦਰਾਂ ਪੰਦਰਾਂ ਲੱਖ ਨਾਲ, ਵੀਹ ਵੀਹ ਤੀਹ ਤੀਹ ਤੋਲੇ, ਨੌ ਤੋਲੇ ਤੇ ਇਹਨੇ ਦਿੱਤਾ, ਗਰੀਬ ਆਟੋ ਚਲਾਉਂਦਾ ਹਜੇ।
ਨੌ ਤੋਲੇ ਹਨਾ?
ਨੌ ਤੋਲੇ ਘੱਟੋ ਘੱਟ ਤਿੰਨ ਲੱਖ ਦਾ, ਤੇ ਜਿਹੜਾ ਕੋਈ ਮਾੜਾ ਮੋਟਾ ਠੀਕ ਆ, ਤੀਹ ਤੀਹ ਚਾਲੀ ਚਾਲੀ ਤੋਲੇ ਸੋਨਾ ਦੇਣਾ ਪੈਂਦਾ ਈ ਕਿ ਆਹ ਸਾਡੀ ਕੁੜੀ ਵਿਆਹੁਣੀ ਤੇ
ਬੱਲੇ, ਦੇਖ ਲਾ ਹਨਾ, ਰਿਵਾਜ ਹੀ। ਅਸੀਂ ਕਹਿੰਦੇ ਸਾਡੇ ਖਰਚਾ ਤੇ ਇਹਨਾਂ ਦੇ ਕਿਹੜਾ ਖਰਚਾ ਘੱਟ ਹੁੰਦਾ।
शादी शादी को लग गया चार लाख खर्चा दूसरा।
ਆਹੋ, ਤੇ ਚਾਰ
ਸ਼ਾਦੀ ਕਾ ਅਲੱਗ ਹੈ ਚਾਰ ਲੱਖ।
हाँ, दो हजार बंदे को खाना खिलाया।
ਚਾਰ ਲੱਖ ਹੋ ਤੇ ਤਿੰਨ ਲੱਖ ਹੋ,
ਹਜ਼ਾਰ ਬੰਦੇ ਨੂੰ ਖਾਣਾ,
दो हजार
ਦੋ ਹਜ਼ਾਰ ਦੋ ਹਜ਼ਾਰ ਬੰਦੇ ਕੋ
ਦੋ ਹਜ਼ਾਰ ਬੰਦੇ ਨੂੰ, ਦੋ ਹਜ਼ਾਰ ਸ਼ਾਦੀ ਮੈਂ ਆਇਆ ਥਾ।
दो हजार। हाँ,
ਉਹ ਤੇਰਾ ਭਲਾ ਹੋ ਜਾਏ।
ਬੜਾ ਖਰਚਾ ਪੜਤਾ ਵਾ ਯਾਰ।
ਚਲੋ, ਕਈ ਚੀਜ਼ਾਂ ਦਾ ਪਤਾ ਲੱਗਦਾ ਹਨਾ। ਠੀਕ ਆ ਅੰਕਲ, ਠੀਕ ਹੈ, ਸਹੀ ਹੋ ਆਪ।
ਆ ਫੜ, ਧਿਆਨ ਨਾਲ ਬਟਨ ਨਾ।
बहुत बढ़िया लगा आपसे मिलकर। तो ਆਪਣਾ ਨੰਬਰ, ਚਲ ਆਪਾਂ ਹੁਣ ਇੱਥੇ ਸ਼ਾਮ ਨੂੰ ਇੱਥੇ ਹੀ ਮ, ਪਾਠ ਕਰਨਾ ਹੈ ਮਹਾਰਾਜ ਦੇ ਆ ਸਾਹਮਣੇ ਜੀ।
ਐਸੇ ਹੀ, ਐਸੇ ਹੀ ਹੈ।
ਇੱਥੋਂ ਤੁਰ ਕੇ ਜਾਣਾ ਤੇ ਅਮ, ਤਖਤ ਸ੍ਰੀ ਹਜੂਰ ਸਾਹਿਬ ਆ ਤੇ ਆਹ ਗੋਬਿੰਦ ਬਾਗ ਆ।
कल गुरु घर दर्शन वर्शन करवाए तो नंबर कल सारे लोकल गुरु घर
कितने पैसे लोगे?
ਇੱਥੇ ਆਪਾਂ ਮੈਂ ਕਿਹਾ ਘੁੰਮਦੇ ਫਿਰਦੇ, ਨਾਲੇ ਫੋਟੋਆਂ ਫੋਟੋਆਂ ਦੋ ਚਾਰ ਖਿੱਚ ਲੈਨੇ ਆ।
ये जेड़े मेन गुरु घर गए तो छह सौ रुपये लेंगे।
ਹਾਂ, ਦੇਖਿਆ।
कितने कितने गुरुद्वारे लेके जाओगे?
शहर के बाहर आठ गुरु घर मेन, उसके अंदर छह गुरु घर मेन है, दो
ਹਮ, ਦੇਖਿਆ।
मैं मतलब कि आठ आठ गुरुद्वारों में खड़ोगे
डेरे पर्दे। सिका।
ਹੂੰ
तो छह सौ रुपया लोगे?
हाँ जी।
आ, आठों में?
ਯਾਰ ਗਣ ਲੈ ਦੇਖਿਆ
हाँ, चालीस किलोमीटर सारा घूमना होगा।
तो जय जी।
ਕਿੰਨੇ ਭੈਣ ਚੋਂ ਨੇ। चलो चलो, कोई बात नहीं अंकल जी, हम आपको बता देंगे।
कुत्ते ओके, चलो चलो, हम ना बताएंगे आपको। चलो ओके जी, बहुत अच्छा लगा।
वहीं होते हो आप? वहाँ ही होते हो ना?
नहीं, नंबर ले लो, जाना है तो।
ਚੱਲ ਨੰਬਰ ਲੈ ਲੈ ਯਾਰ, ਚੱਲ
ਲਿਖ ਲਾ ਤੇਰੇ ਫੋਨ।
जाना है तो नंबर ले लो, नहीं जाना है तो छोड़ दो, ऐसा कोई।
ਹੁਣ ਤੇ ਕਿਤੇ ਜਾਣਾ ਨਹੀਂ। ਚਲੋ ਜੀ, ਆ ਜਾਓ।
ਚੱਲ ਇੱਧਰ ਤੈਨੂੰ ਅੰਦਰ ਵਾੜਾ ਦੋ ਦਿਨ।
ਇੱਧਰ ਜਾਣਾ ਪਹਿਲਾਂ।
ਆਹੋ ਆਹੋ ਆਹੋ, ਇੱਧਰ ਉੱਧਰ ਤੇ ਜਾ ਆਇਆ ਪਹਿਲਾਂ।
ਅੱਛਾ, ਇਹ ਇੱਧਰ ਕਿਹੜੀਆਂ ਲੋਕੇਸ਼ਨਾਂ ਤੈਨੂੰ ਲੱਭਣ ਦੀਆਂ ਯਾਰ? ਕਿਹੜੀ ਲੋਕੇਸ਼ਨ ਇੱਥੇ ਤੈਨੂੰ ਲੱਭੀ ਓਏ?
ਓਏ ਅੰਦਰ ਬੜੀਆਂ ਵਧੀਆ ਯਾਰ, ਉਹ ਸਿੱਧੇ ਹੀ ਜਾਣਾ ਫਿਰ।
ਉਹ ਕੋਈ ਉਹ ਇੱਧਰ ਕੋਈ ਲੋਕੇਸ਼ਨ ਨਹੀਂ ਵੀਰ, ਤੈਨੂੰ ਭੁਲੇਖਾ ਲੱਗਾ ਆ।
ਚੱਲ ਆ ਜਾ। ਯਾਰ ਹੈਗੀਆਂ।
ਉਹ ਜਾ ਅਗਾਂਹ ਯਾਰ।
ਯਾਰ ਮੈਨੂੰ ਗਰਮੀ ਲੱਗਣ ਦੀ, ਗਰਮੀ।
ਲਓ ਜੀ, ਵੇਖੋ ਇੱਥੇ ਲੇਜ਼ਰ ਸ਼ੋਅ ਚੱਲਦਾ ਆ। ਆਓ ਤੁਹਾਨੂੰ ਮੈਂ ਅੱਗੇ ਵੀ ਵਲੌਗ 'ਚ ਦੱਸਿਆ ਸੀਗਾ। ਤੇ ਆਹ ਸਾਰੇ ਦਰਖਤ ਚੀਕੂਆਂ ਦੇ ਆ, ਨਿੱਕੇ ਨਿੱਕੇ ਦੇਖੋ ਲੱਗੇ ਆ, ਹੁਣ ਝੜ ਗਏ ਆ, ਹੁਣ ਦੁਬਾਰਾ ਬੂਰ ਪਿਆ ਆ। ਆਹ ਵੇਖੋ ਜੀ, ਮਤਲਬ ਕਿ ਪੱਕ ਕੇ ਲਾ ਲਏ ਆ ਹੁਣ ਇੱਕ ਵਾਰੀ, ਤਾਂ ਹੁਣ ਦੁਬਾਰਾ ਬੂਰ ਪਿਆ। ਨਿੱਕੇ ਨਿੱਕੇ ਸਾਰੇ ਚੀਕੂਆਂ ਦੇ ਬੂਟੇ ਹੀ ਆ ਇੱਥੇ ਜਿੰਨੇ ਵੀ ਹੈਗੇ ਨਾ। ਮਤਲਬ ਹੋਰ ਵੀ ਬਾਗ ਹੈਗਾ, ਜਿਹੜੇ ਆਹ ਜਿਹੜੇ ਲੱਗੇ ਆ ਨਾ ਵਿੱਚ ਆ ਪਾਰਕ ਜੀ ਦੇ, ਇਹ ਜਿਹੜੇ ਹੈਗੇ ਵੀਹ ਪੱਚੀ ਬੂਟੇ ਜ਼ਿਆਦਾ ਹੀ ਆ, ਇਹ ਸਾਰੇ ਚੀਕੂਆਂ ਦੇ ਆ। ਉਧਰ ਨਹੀਂ ਜਾਣਾ। ਤੇ ਬਾਕੀ ਕਰ ਲਈਏ ਫੋਟੋ ਸ਼ੂਟ ਜਿਹਾ, ਖਿੱਚੀਆਂ ਥੋੜੀਆਂ ਬਹੁਤੀਆਂ ਫੋਟੋਆਂ। ਸੋ ਇਹਨੂੰ ਗੋਬਿੰਦ ਬਾਗ ਕਹਿ ਦਿੰਦੇ ਆ, ਗੁਰਦੁਆਰਾ ਗੋਬਿੰਦ ਬਾਗ ਸਾਹਿਬ ਜੀ। ਤੇ
ਇਹ ਹੁਣ ਤੇ ਬਹੁਤ ਵਧੀਆ ਬਣਾਤਾ ਜੀ, ਪਹਿਲਾਂ ਤੇ ਵੀਰਾਨ ਜੰਗਲ ਹੀ ਹੁੰਦੇ ਸੀਗੇ ਤੇ ਪਰ ਹੁਣ ਤੇ
ਹਾਂ, ਹੁਣ ਤੇ ਬਹੁਤ ਡੈਕੋਰੇਟ ਕੀਤਾ ਹਰ ਇੱਕ ਜਗ੍ਹਾ, ਮਤਲਬ ਕਿ ਜਿੱਦਾਂ ਪਹਾੜੀਆਂ ਪੂੜੀਆਂ ਜੀਆਂ ਉੱਚੀਆਂ ਜਗ੍ਹਾ ਉਦਾਂ ਹੀ ਰੱਖੀਆਂ, ਘਾਹ ਘੂ ਲਾਇਆ ਉਹਦੇ ਉੱਪਰ, ਕਟਾਈ ਫੁੱਲ ਹੁੰਦੀ, ਲਾਈਟਾਂ ਫੁੱਲ ਆ, ਸਾਰੇ ਪਾਸੇ ਸਪੀਕਰ ਲਾਏ।
ਸਭ ਕੁਛ ਦੇਖਣ ਨੂੰ ਆ ਜੀ, ਜਿੱਦਾਂ ਜੰਗਲ।
ਰਾਤ ਨੂੰ ਬਾਣੀ, ਮਤਲਬ ਜਿਹੜੇ ਸ਼ਾਮੀ ਪਾਠ ਹੁੰਦਾ, ਬਾਣੀ ਸਾਰੇ ਗੂੰਜਦੀ ਆ ਇੱਥੇ। ਤੇ ਦੇਖੋ ਕਿੰਨੀ ਸਫਾਈ ਰੱਖੀ ਆ, ਕੋਈ ਇਹ ਨਹੀਂ ਕਹਿ ਸਕਦਾ ਕਿ ਮਤਲਬ ਪੂਰਾ ਕੰਮ ਓਕੇ ਆ। ਆ ਵੇਖੋ, ਕਟਾਈ ਵਢਾਈ ਪੂਰੀ ਹੁੰਦੀ ਆ ਇੱਥੇ ਤੇ ਪ੍ਰਬੰਧ ਵਧੀਆ ਇਹਨਾਂ ਦੇ ਸਾਰੇ ਹੀ। ਲਓ ਜੀ, ਹੁਣ ਇੱਥੇ ਪੌੜੀਆਂ ਤੇ ਇਹਦੀ ਮੈਂ ਫੋਟੋ ਖਿੱਚਦਾ ਭਰਾ ਦੀ, ਤੇ ਫਿਰ ਬਾਅਦ ਚ ਆਪਾਂ ਸ਼ਾਮੀ ਚਾਰ ਵਜੇ ਚੱਲੇ ਆ, ਫਿਰ ਆਪਾਂ ਸਿੱਧੇ ਆਪਾਂ ਹਜੂਰ ਸਾਹਿਬ ਇੱਥੋਂ ਨਿਕਲ ਜਾਣਾ ਆ।
ਫੇਰ ਪਾ
ਵੇਖੋ ਜੀ, ਘੁੰਮ ਘੁੰਮ ਨਹੀਂ ਬੰਦਾ ਥੱਕਦਾ। ਦੇਖੋ ਕਿੱਦਾਂ ਐ ਕਟਾਈ ਕਟੂਈ ਘਾਹ ਦੀ ਕੀਤੀ ਆ। ਓਏ ਹੋਏ ਹੋਏ, ਹਰ ਇੱਕ ਹਰ ਇੱਕ ਤਰ੍ਹਾਂ ਦਾ ਇੱਥੇ ਵੇਖਣ ਨੂੰ ਕੁਦਰਤ ਦਾ ਰੰਗ ਮਿਲਦਾ ਆ। ਗੁਰੂ ਮਹਾਰਾਜ ਨੇ ਮਤਲਬ ਕਹਿ ਲਓ ਵੀ ਜਿਹੜਾ ਆ ਕੁਦਰਤ ਨੂੰ, ਆਹ ਦਰਖਤਾਂ ਨੂੰ, ਇਹਨਾਂ ਨੂੰ ਵੀ ਬੜਾ ਮਹੱਤਤਾ ਦਿੱਤੀ ਆ। ਤੇ ਦੇਖੋ ਕਿੱਦਾਂ ਹਰਿਆ ਭਰਿਆ ਸਾਰੇ ਪਾਸੇ। ਤੇ ਇੱਥੇ ਬਾਕੀ ਏਰੀਏ ਨਾਲੋਂ ਗਰਮੀ ਹੈ ਵੀ ਘੱਟ ਆ, ਜਿੰਨੇ ਦਰਖਤ ਆ ਨਾ। ਆ ਬਾਬਾ ਜੀ ਕਹਿੰਦੇ ਦਸ ਏਕੜ ਜਗ੍ਹਾ ਆ, ਇੱਥੇ ਖੇਤੀ ਵੀ ਹੁੰਦੀ ਆ ਨਾਲ ਹੈ, ਸਬਜ਼ੀਆਂ ਸੁਬਜ਼ੀਆਂ ਲਾਈਆਂ।
तो कटी हुई है ना?
ਹੁਣ ਨਹੀਂ ਹੋਣੀ ਦਸ ਏਕੜ ਬਾਬਾ ਜੀ, ਇਹ ਦਸ ਦਸ ਏਕੜ ਹੈਗੀ ਆ।
ਹੋਣੀ ਹੋਣੀ ਹੋਣੀ।
ਦਸ ਏਕੜ ਤੋਂ ਜ਼ਿਆਦਾ ਭਾਵੇਂ ਮਾਸਾ ਹੋਵੇ, ਘੱਟ ਨਹੀਂ ਹੈਗੀ ਇਹ।
बहुत ही।
ਉਹਦੀ ਜਗ੍ਹਾ ਬਹੁਤ ਹੈ।
ਹਰ ਇੱਕ ਤਰ੍ਹਾਂ ਦਾ ਦਰਖਤ ਵੀ ਲਾਇਆ ਆ, ਟਾਹਲੀਆਂ ਟੁੱਲੀਆਂ, ਫਿਰ ਟਾਹਲੀ ਦਾ ਦਰਖਤ।
ਆ ਚੰਦਨ ਦਾ ਹੈਗਾ।
ਇਹ ਚੰਦਨ ਦਾ ਆ?
ਆ ਚੰਦਨ, ਪਰ ਇਹਦੇ ਵਿੱਚ ਹੈ ਨਾ, ਇਹ ਝਾੜ ਹੈਗਾ ਨਾ, ਇਹ ਇਹ ਪੇੜ ਹੈਗਾ ਨਾ, ਇਹਦੇ ਉਹ ਖੋ- ਇਹ ਆਪਣਾ ਇਹ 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 ਹੈਗਾ ਨਾ, ਇਹ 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 ਖੋੜ ਹੈਗਾ।
ਅੱਛਾ। ਹਾਂ। ਹਾਂਜੀ ਹਾਂਜੀ। ਹਾਂ ਹਾਂ।
ਇਹਦੇ ਵਿੱਚ ਚੰਦਨ ਤਿਆਰ ਹੁੰਦਾ ਅੰਦਰ।
ਅੱਛਾ, ਇਹਦੇ ਵਿੱਚ ਵੀ?
ਆ ਆ ਆ ਪੇੜ ਹੈਗਾ, ਆ ਪੇੜ ਤੇ ਚੰਦਨ ਤਿਆਰ ਹੁੰਦਾ ਫਿਰ।
ਹਾਂ। ਅੱਛਾ, ਪੇੜ ਦੇ ਵਿੱਚ ਤਿਆਰ ਹੁੰਦਾ ਆ।
ਵਿੱਚ ਤਿਆਰ ਹੁੰਦਾ ਇਹਦੀ ਖੇਤੀ ਵਿੱਚ।
ਥੱਲੇ ਥੱਲੇ ਨੂੰ ਥੱਲੇ ਨੂੰ ਤਿਆਰ ਹੁੰਦਾ, ਥੱਲੇ ਹੁੰਦਾ।
ਅੱਛਾ, ਥੱਲਿਓਂ ਤਿਆਰ ਹੁੰਦਾ ਆ, ਠੀਕ।
ਅੱਛਾ, ਜਦੋਂ ਵੱਢਣਾ ਵਾ ਸਾਈਡ ਸਾਈਡ ਤੋਂ ਕੱਟ ਦੇਣਾ।
ਜਿੰਨਾ ਵੀ ਵੱਡਾ, ਇੰਨਾ ਵੀ ਵੱਡਾ ਹੋਗਾ ਨਾ, ਇੰਨਾ ਹੀ ਹੁੰਦਾ ਬਸ, ਜ਼ਿਆਦਾ ਜ਼ਿਆਦਾ ਇੰਨਾ ਬਸ।
ਅੱਛਾ ਅੱਛਾ, ਜਿਹੜਾ ਚੰਦਨ ਨਿਕਲਦਾ ਉਹ ਇੰਨਾ ਕੀ ਹੁੰਦਾ ਵਿੱਚ?
ਥੱਲੇ ਥੱਲੇ ਰਹਿੰਦਾ, ਇਸ ਤਰ੍ਹਾਂ ਗੋਲ ਰਹਿੰਦਾ, ਥੱਲੇ ਰਹਿੰਦਾ।
ਠੀਕ ਆ। ਅੱਛਾ।
ਉਹਨਾਂ ਨੂੰ ਲੱਕੜੀ ਲੱਕੜੀ ਨੂੰ ਕੱਟ ਕਰਕੇ ਥੱਲੇ ਕੱਟ ਕਰ ਦਿਓ, ਅੰਦਰ ਤੋਂ ਨਿਕਲੂਗਾ, ਅੰਦਰ ਤੋਂ ਨਿਕਲੇਗਾ।
ਠੀਕ ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ। ਵੇਖ ਲਾ ਹੈਂ।
ਕੀ
ਇਹ ਤੇ ਹੋਰ ਵੀ ਹੈਗੇ ਕਿ ਇੱਕ ਹੀ ਆ? ਹੋਰ ਵੀ ਲਾਏ ਹੋਣੇ ਹਨਾ?
ਇਹ ਇਹ ਤਾਂ ਹੁਣ ਬੱਚਾ ਹੈਗਾ, ਹੁਣ ਸ- ਵੱਡਾ ਹੋਗਾ ਨਾ, ਉਹਦੀ ਚੰਦਨ ਤਿਆਰ ਹੁੰਦਾ।
ਇਹ ਤੇ ਅਜੇ ਬੱਚਾ ਆ ਹਨਾ? ਹਾਂ। ਤੇ ਕਿੰਨੇ ਕ ਸਾਲ ਲੱਗ ਜਾਂਦੇ ਇਹਨੂੰ ਚੰਦਨ ਨੂੰ ਤਿਆਰ ਹੋਣ ਚ? ਜਿੱਦਾਂ ਨਾਰਮਲ ਦਰਖਤ ਹੁੰਦੇ ਆ ਵੈ ਉਦਾਂ
ਵੀਹ
ਵੀਹ ਪੱਚੀ
ਹੀ ਆ?
ਵੀਹ ਵੀਹ ਪੱਚੀ ਸਾਲ, ਵੀਹ ਪੱਚੀ ਸਾਲ ਆਰਾਮ
ਵੀਹ ਪੱਚੀ ਸਾਲ ਲੱਗਦੇ ਆ
ਅੱਛਾ,
ਨਾਲ। ਔਰ
ਵੀਹ,
ਪੂਰਾ ਜਦੋਂ ਤਿਆਰ ਹੋ ਜੇ।
ਹਾਂ, ਪੂਰਾ ਤਿਆਰ।
ਵਾਹ, ਬਹੁਤ ਸੋਹਣਾ।
ਤਾਂ ਏਡਾ ਮਹਿੰਗਾ ਆ।
ਉਹ ਉਹ ਠੰਡਾ ਰਹਿੰਦਾ ਨਾ, ਉਹਦੇ ਵਿੱਚ ਸਾ- ਸਾਪ ਆ ਕੇ ਵੜ ਜਾਂਦੇ।
ਅੱਛਾ, ਇਹਦੇ ਚ
ਸਾਪ ਇਹਨਾਂ ਨੂੰ ਗੋਲ ਕਰਕੇ ਵੜ ਜਾਂਦੇ ਠੰਡ।
ਅੱਛਾ, ਦੇਖਿਆ ਕਦੀ ਇਦਾਂ ਸੱਪ ਸੁੱਪ ਇਹਦੇ ਨੇੜੇ ਆਇਆ?
ਨਹੀਂ ਨਹੀਂ, ਹੁਣ ਤਾਂ ਨਹੀਂ। ਆਪਾਂ ਤਾਂ YouTube ਆਪਣਾ ਉਹ ਆਪਣਾ ਡਿਸਕਵਰੀ ਤੇ ਦੇਖਿਆ ਹੈ।
ਅੱਛਾ, ਉਹਦਾ ਉਹਦਾ ਕਹਿ ਉਹਦਾ ਹਾਂ, ਕਹਿੰਦੇ ਆ, ਕਹਿੰਦੇ ਚੰਦਨ ਦੇ ਸੱਪ ਨੇੜੇ ਰਹਿੰਦਾ ਜ਼ਿਆਦਾ।
ਹਾਂ, ਮੇਰੇ
ਅੱਛਾ, ਇਹਦੀ ਸਮੈਲ ਫੇਰ ਇਦਾਂ ਦੀ ਹੁੰਦੀ ਹੋਊਗੀ ਜਾਂ ਖੁਸ਼ਬੂ ਹਨਾ? ਠੰਡਾ ਰਹਿੰਦਾ ਕਿ ਉਹਦੇ ਕਰਕੇ, ਖੁਸ਼ਬੂ
ਖੁਸ਼ਬੂ ਵਧੀਆ ਜੀ।
ਠੰਡਾ ਠੰਡਾ ਰਹਿੰਦਾ, ਠੰਡਾ ਠੰਡਾ ਰਹਿੰਦਾ।
ਕਰਕੇ? ਠੰਡੇ ਕਰਕੇ ਹਨਾ। ਠੀਕ ਆ ਜੀ।
ਚੰਦਨ ਤਾਂ ਹੀ ਏਡਾ ਮਹਿੰਗਾ ਆ ਜੀ, ਪੱਚੀ ਸਾਲ ਦੀ ਖੇਤੀ ਬਾਅਦ ਤਿਆਰ ਹੁੰਦਾ,
ਪੱਚੀ ਸਾਲ, ਪੱਚੀ ਸਾਲ ਤੋਂ ਬਾਅਦ ਉਹ ਤਿਆਰ ਹੁੰਦਾ।
ਹਾਂ, ਵਾਹ ਜੀ ਵਾਹ।
ਤਾਂ ਹੀ ਮਹਿੰਗਾ ਆ ਇਹ ਚੰਦਨ।
ਚਲਾ ਗੁਰੂ ਘਰ ਚ ਹੈ ਕਿਸੇ ਗੱਲ ਦੀ ਥੋੜ। ਉਹ ਜਿਹੜੀ ਬਾਉਂਡਰੀ, ਉਹ ਬਾਉਂਡਰੀ ਆ ਹਨਾ, ਕੰਧ ਆ ਨਾਲ ਹਨਾ?
ਹਾਂਜੀ ਹਾਂਜੀ।
ਤੇ ਸਾਰਾ ਦਰਖਤ ਅੰਦਰਲੇ ਪਾਸੇ ਹੀ ਆ ਹਨਾ?
ਅੰਦਰ ਪਾਸੇ, ਪਰਲੇ ਪਾਸੇ ਉਹ ਆਪਣਾ ਉਹ
ਹਾਂ, ਠੀਕ
ਘਰ ਆ
ਸਰਾ ਬਣੇਗੀ ਉਧਰ,
ਆ ਠੀਕ ਆ। ਹਾਂ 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 ਹਾਂ, ਓਕੇ ਓਕੇ। ਆਹ ਸਾਰੀ ਖੇਤੀ,
ਕਾਲੋਨੀ ਬਣੇਗੀ।
ਇਹ ਸਾਰੀ ਗੁਰੂ ਗੁਰੂ ਘਰ ਦੀ ਜਗ੍ਹਾ ਹੈ ਸਾਰੀ।
ਅੱਛਾ ਕਲੋਨੀ ਆ। ਇੱਧਰ ਵੇਲਾ ਸਬਜ਼ੀਆਂ ਸਾਰੀਆਂ ਲੱਗੀਆਂ ਜੀ,
ਉਹ ਵੀ ਗੁਰੂ ਘਰ ਦੀ ਜਗ੍ਹਾ ਹੈ ਜੀ।
ਹਾਂਜੀ ਹਾਂਜੀ, ਅੱਛਾ ਅੱਛਾ ਜੀ।
ਦੇਖ ਲਓ। ਆ ਨਿੰਮ ਦਾ ਦਰਖਤ ਕਿੱਡਾ ਆ।
ਇਹ ਆਪਣੇ ਦੋ ਹਜ਼ਾਰ ਅੱਠ ਵਿੱਚ ਹੈ ਨਾ, ਜੋ ਗੁਰਦੁਆਰੇ ਦੇ ਨਾਲ ਨਾਲ ਹੈ ਨਾ ਜੀ ਜੀ, ਉਹ ਜਿਨ੍ਹਾਂ ਦੇ ਕੰਮ ਕਰ ਗਏ ਨਾ, ਉਹਨਾਂ ਨੂੰ ਉੱਥੇ ਦਿੱਤੀ ਜਗ੍ਹਾ।
ਹਾਂਜੀ। ਹਾਂ ਹਾਂ। ਅੱਛਾ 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 ਅੱਛਾ, ਠੀਕ ਆ ਠੀਕ ਆ। ਉਹ ਜਿਹੜੇ ਕਰੋਨਾ ਦੇ ਵਿੱਚ ਜਿਹੜੇ ਇਦਾਂ ਹੋ ਗਏ?
ਨਹੀਂ ਨਹੀਂ, ਦੋ ਸੌ ਸਾਲ ਦਾ ਪ੍ਰੋਗਰਾਮ ਬਣਿਆ ਨਾ, ਉਹਦੇ ਵਿੱਚ
ਠੀਕ ਆ ਜੀ। ਓਕੇ ਓਕੇ।
ਗਵਰਨਮੈਂਟ ਨੇ ਉਹਨਾਂ ਨੂੰ ਉੱਥੇ ਬਿਠਾ ਦੀ।
ਹਾਂ, ਇਹ ਸਰਕਾਰ ਨੇ ਬਣਾ ਕੇ ਦਿੱਤੇ ਆ, ਸਰਕਾਰ ਨੇ ਕਿ ਗੁਰਦੁਆਰਾ ਸਾਹਿਬ ਵੱਲੋਂ ਆ?
ਉੱਥੇ ਸਾਰੇ ਸੜਕਾਂ ਵੜਕਾਂ ਬਣੇ ਗਏ। ਹਾਂ, ਨਹੀਂ, ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈਗੀ, ਸਰਕਾਰ ਨੇ ਉਹਨਾਂ ਨੂੰ ਉੱਥੇ ਬਿਠਾ ਉੱਥੇ ਬਿਠਾ ਦੀ ਉਹਨਾਂ ਨੇ, ਗੁਰੂ ਘਰ ਤੇ ਜ਼ਮੀਨ ਤੇ ਬਿਠਾ ਦੀ ਹੈ।
ਜਗ੍ਹਾ? ਅੱਛਾ, ਸਰਕਾਰ ਨੇ ਬਣਾ ਦਿੱਤੀ, ਠੀਕ ਆ ਜੀ। ਠੀਕ ਆ ਠੀਕ ਆ ਬਾਬਾ ਜੀ, ਠੀਕ ਆ ਜੀ।
ਹਾਂ
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ। ਚਲੋ ਗੱਲਾਂ ਬਾਤਾਂ ਸੌ ਯਾਰ, ਅਮ, ਮਤਲਬ ਜਿਹੜੀਆਂ ਗੱਲਾਂ ਬਾਤਾਂ ਸੁਣਨ ਨੂੰ ਬਾਬਾ ਜੀ ਹੁਣਾਂ ਕੋਲ ਮਿਲਦੀਆਂ, ਵਧੀਆ ਵਧੀਆ ਨਜ਼ਾਰਾ ਆਉਂਦਾ ਆ।
ਹਾਂ, ਇਹ ਚੀਜ਼ਾਂ ਆਹੋ ਗੱਲਬਾਤ ਕਰਨੀ ਚਾਹੀਦੀ ਕਿਉਂਕਿ ਅੰਦਰ ਰਹਿੰਦੇ ਇਹਨਾਂ ਨੂੰ ਪਤਾ।
ਸੌ ਸਾਨੂੰ ਪਤਾ ਲੱਗਦਾ ਹਨਾ। ਆਹ ਤੇ ਸਾਰੀ ਸਬਜ਼ੀ ਆ ਲਾਈ ਹੈ ਜੀ।
ਥੋੜੀ ਥੋੜੀ ਖੇਤੀ ਆ ਯਾਰ।
ਹਾਂ, ਇਹ ਤੇ ਚਲੋ ਅਜੇ ਅੰਦਰ ਆ, ਬਾਹਰ ਪਤਾ ਨਹੀਂ ਕਿੰਨੀ ਕੁ ਜ਼ਮੀਨ ਆ ਗੁਰਦੁਆਰਾ ਸਾਹਿਬ ਦੀ।
ਯਾਰ ਇਹ ਤੇ ਚਲੋ ਉਹ ਅੱਠ ਸੌ ਕਿੱਲਾ ਜਿਹੜੀ ਮਾਤਾ ਸਾਹਿਬ ਦੇਵਾਂ ਦੀ ਆ, ਉੱਥੇ ਖਿੱਚੀ ਮੈਂ ਵੇਖ ਕਿੱਦਾਂ
ਹਾਂ, ਮਾਤਾ ਸਾਹਿਬ ਦੇਵਾਂ ਦੇ। ਹਾਂ, ਆਹ ਸਾਰੇ ਅੰਬ ਹੀ ਲੱਗੇ ਜੀ, ਤੁਹਾਨੂੰ ਇੱਕ ਵਾਰੀ ਦਿਖਾ ਦਈਏ ਤੇ ਫੇਰ ਫੋਟੋ ਸ਼ੂਟ ਕਰ ਲਈਏ ਆਪਾਂ। ਆਹ ਸਾਰੀ ਅੰਬ ਆ ਤੇ ਵਿੱਚ ਸਬਜ਼ੀਆਂ ਲਾਈਆਂ ਆ। ਆਹ ਵੇਖੋ ਥੱਲੇ ਆ ਕੱਦੂ ਕੁੱਦੂ, ਵੇਲਾਂ ਵੂਲਾਂ ਸਾਰੀਆਂ ਲੱਗੀਆਂ ਆ।
ਤੇ ਬਹੁਤ ਸੋਹਣਾ ਹੈ ਜੀ, ਮੇਨਟੇਨੈਂਸ ਜੀ ਕੀਤੀ ਆ, ਐ ਡੈਕੋ ਡੈਕੋਰੇਟ ਕੀਤਾ ਪੂਰਾ, ਸਫਾਈ ਇਨ ਬਿਨ ਸੇਵਾਦਾਰ ਰੱਖੇ ਆ।
ਸਫਾਈ ਬਹੁਤ ਹੈ ਜੀ।
ਕਹਿੰਦੇ ਉਹ ਬਾਂਸ ਆ, ਬਾਂਸ ਦੇ ਦਰਖਤ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਇੱਥੇ ਤੁਹਾਨੂੰ ਦਰਖਤਾਂ ਦੀ ਦੇਖਣ ਨੂੰ ਮਿਲੂਗੀ ਤੇ ਆਨੰਦ ਆਉਂਦਾ ਜੀ ਦਰਖਤਾਂ ਨਾਲ, ਤੇ ਆਪਾਂ ਨੂੰ ਵੀ ਬੜਾ ਪਿਆਰ ਆ। ਸੋ ਦੇਖੋ ਇਹਦੇ ਵਿੱਚ ਸਾਨੂੰ ਹੁਣ ਤੁਰਦੇ ਪਤਾ ਨਹੀਂ ਲੱਗਿਆ ਕਿ ਗਰਮੀ 'ਚ ਆਪਾਂ ਤੁਰੇ ਫਿਰਦੇ, ਤੇ ਜਿਹੜੇ ਧੁੱਪ 'ਚ ਮਾਸਾ ਜਾਈਏ ਤੇ ਬੁਰਾ ਹਾਲ ਹੋ ਜਾਂਦਾ। ਤੇ ਹੁਣ ਬੰਦੇ ਦੀਆਂ ਫੋਟੋਆਂ ਖਿੱਚ ਦਵਾਂ ਮੈਂ ਜਰਾ। ਹੁਣ ਤੂੰ ਮੈਨੂੰ ਜਾਣ ਕੇ ਕਹਿੰਦੇ ਆ, ਇੱਥੇ ਧੁੱਪ 'ਚ ਤੂੰ ਕੀ ਇੱਕ ਸਕਿੰਟ ਨਹੀਂ ਰੁਕਣਾ, ਮੈਂ ਤੈਨੂੰ ਦੱਸਤਾ ਹੀ ਆ।
ਆਹੋ, ਉੱਥੇ ਦਰਖਤ ਨਹੀਂ ਹੈਗੇ।
ਮਾਮਾ ਤੇ ਕਾਹਦੀ ਲੋਕੇਸ਼ਨ ਆਪ ਦੱਸੋ ਜੀ, ਇਹ ਤੇ ਇਹਨੇ ਮੈਨੂੰ ਹੁਣ ਝੂਠਾ ਪਾ ਦੇਣਾ। ਆਪ ਦੱਸੋ ਆ ਕਾਹਦੀ ਲੋਕੇਸ਼ਨ ਆ ਇੱਥੇ? ਆੜੇ ਬਾਉਂਡਰੀ ਤੋਂ ਪਰਲੇ ਪਾਸੇ ਲੱਭਦਾ ਪਿਆ ਹੈ ਤੇ ਬੱਚਿਆਂ ਦਾ ਆ, ਤੇ ਤੂੰ ਬੱਚਾ ਤੇ ਆਹ ਵੇਖੋ, ਇੱਧਰ ਵੇਖੋ, ਆਏ ਹੋਏ ਹੋਏ, ਆਹ ਇਦਾਂ ਸਾਰੇ ਪਾਸੇ ਟੈਲਾਂ ਚਾਰੇ ਪਾਸੇ ਘੁੰਮਣ ਨੂੰ ਲੱਗੀਆਂ ਆ।
ਇਹ ਬੱਚਿਆਂ ਦਾ ਨਹੀਂ ਤੇ ਬੱਚੇ ਹੀ ਆ।
ਮਤਲਬ ਕਿ ਜੇ ਕੋਈ ਸੈਰ ਸਪਾਟਾ ਜਿਹੜੇ ਸੇਵਾਦਾਰ ਇੱਥੇ ਰਹਿੰਦੇ ਜਾਂ ਕੋਈ ਆਉਂਦਾ ਆ ਜਿਹਦਾ ਮਤਲਬ ਯਾਤਰੀ, ਉਹ ਕਰ ਸਕਦੇ ਆ। ਤੇ ਸਫਾਈ ਪੂਰੀ ਆ। ਤੇ ਦਸ ਬਾਰਾਂ ਕਿੱਲਿਆਂ ਦੇ ਵਿੱਚ ਗੁਰੂ ਕਾ ਬਾਗ ਗੋਬਿੰਦ ਬਾਗ ਗੁਰਦੁਆਰਾ ਸਾਹਿਬ ਆ।
ਵਾਸ਼ਰੂਮ ਉੱਧਰ ਵੀ ਹੈਗਾ, ਦੋ ਤਿੰਨ ਅੰਦਰ ਵਾਸ਼ਰੂਮ ਆ ਯਾਰ।
ਹਾਂ ਦੋ ਹਾਂ ਦੇ ਦੋ ਤਿੰਨ ਜਗ੍ਹਾ ਵਾਸ਼ਰੂਮ ਆ।
ਤੇ ਵਾਸ਼ਰੂਮ ਵੀ ਮਤਲਬ ਕਿ ਪੰਜ ਪੰਜ ਮਰਲਿਆਂ ਚ ਆ ਜੀ ਘੱਟੋ ਘੱਟ।
ਸੋ ਵਧੀਆ ਸਫਾਈ ਪੂਰੀ, ਪੂਰੀ ਸਫਾਈ ਆ। ਤੇ ਲਓ ਜੀ, ਬਾਕੀ ਹੁਣ ਆਪਾਂ ਆ ਗਏ ਆ ਘੁੰਮ ਫਿਰ ਕੇ, ਫੋਟੋਆਂ ਫੋਟੋਆਂ ਖਿੱਚ ਕੇ, ਤੇ ਠੀਕ ਆ ਜੀ ਹੁਣ ਹੈਂ ਮਿਲਦੇ ਆ ਜੀ ਬਾਕੀ ਸ਼ਾਮ ਨੂੰ।
ਕਰਨਾ ਕਰਨਾ ਫੋਟੋ।
ਉਧਰੋਂ ਗੁਰੂ ਕਾ ਬਾਗ ਵੇਖ ਕੇ ਲੰਗਰ ਹਾਲ ਵਿੱਚ ਆ ਗਏ ਆ ਤੇ ਇੱਥੇ ਸਾਨੂੰ ਅੰਕਲ ਹੁਣੀ ਮਿਲੇ ਆ। ਬਾਪੂ ਜੀ ਕਿੱਥੋਂ ਆਏ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਆਏ ਜੀ।
ਔਰ ਕਿਹੜਾ ਪਿੰਡ ਤੁਹਾਡਾ?
ਸਾਡਾ ਪਿੰਡ ਮਹਿਤਾ ਰੋਡ ਤੇ ਨਿਜ਼ਾਮਪੁਰਾ।
ਅੱਛਾ, ਮਹਿਤਾ ਰੋਡ ਤੇ ਸਾਡੀ ਰਿਸ਼ਤੇਦਾਰੀ ਆ ਉੱਥੇ, ਚੌਧਰੀ ਵਾਲਾ ਪਿੰਡ ਨਹੀਂ ਲਾਗੇ ਮਹਿਤੇ ਦੇ, ਚੌਧਰੀ ਵਾਲ ਬਟਾਲੇ ਦੇ ਨਾਲ, ਮਹਿਤੇ ਦੇ ਨਾਲ ਹੀ ਆ, ਤੇ ਰਿਸ਼ਤੇਦਾਰੀ ਆ ਆਪਣੀ।
ਹਾਂਜੀ, ਕਿੱਥੇ? ਹਾਂਜੀ, ਹਾਂਜੀ, ਹਾਂਜੀ। ਅੱਛਾ ਜੀ, ਠੀਕ ਹੈ ਜੀ। ਆਈ ਨੇ ਉਹ ਆਈ ਨੇ ਬੜਾ ਆ ਬੰਨੇ ਲੱਗੇ ਜੋ।
ਆ ਆਪਣੀ ਜਾਨ ਲੱਗੀ ਆ ਫੋਨ ਦੇਖਣ। ਫੋਨ ਸੌ ਗਿਆ ਆ?
ਹੂੰ।
ਅੱਛਾ, ਸੌ ਨਹੀਂ, ਕੀ ਆਈ?
ਨੀਂਦ ਨੀਂਦ ਨਹੀਂ ਆਈ। ਨੀਂਦ।
ਨੀਂਦ ਆਈ ਆ। ਤੇ ਚਲੋ ਸਵੇਰੇ ਫੇਰ ਗਾਗਰ ਤੇ ਜਾਣਾ ਆ। ਇਹ ਗੱਲ ਇਹ ਬਹੁਤ ਵਧੀਆ, ਐਵੇਂ ਕਹੀਏ ਜਿਹੜੀ ਬੰਦੇ ਦੀ ਤਾਰੀਫ ਕਰਨੀ ਚਾਹੀਦੀ ਨੇ। ਇਹ ਸਵੇਰੇ ਕਹਿੰਦਾ ਜਾਣਾ ਹੀ ਜਾਣਾ, ਭਾਵੇਂ ਸੌ ਗਿਆਰਾਂ ਵਜੇ, ਭਾਵੇਂ ਸੌ ਬਾਰਾਂ ਵਜੇ, ਭਾਵੇਂ ਫੋਨ ਚਲਾਈ ਜਾ, ਸਵੇਰੇ ਉੱਠ ਕੇ ਗਾਗਰ ਤੇ ਜਾਣਾ ਹੀ ਜਾਣਾ। ਤੇ ਬਾਕੀ ਹੁਣ ਮਿਲਦੇ ਆ ਨਵੇਂ ਵਲੌਗ ਦੇ ਵਿੱਚ ਸਵੇਰੇ ਉੱਠ ਕੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।